ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਜਿਹੜਾ ਪੰਜਾਬ ਦੇ ਆਲ ਕੰਪੀਟੀਟਿਵ ਐਗਜ਼ਾਮ ਲਈ ਚੱਲ ਰਹੀ ਹੈ ਸੀਰੀਜ਼ ਆਪਣੀ ਪੰਜਾਬੀ ਸੱਭਿਆਚਾਰ, ਸਾਹਿਤ, ਭਾਸ਼ਾ ਤੇ ਲੋਕਧਾਰਾ ਸੰਬੰਧੀ, ਉਹਦਾ ਪਾਰਟ 5 ਲੈ ਕੇ। ਸੋ ਪਿਛਲੀ 4 ਕਲਾਸਿਸ ਹੋ ਚੁੱਕੀਆਂ ਨੇ ਜੀ ਆਪਣੀਆਂ। ਜਿਹੜੇ ਬੱਚੇ ਨੇ ਉਹ ਨਹੀਂ ਦੇਖੀਆਂ, ਮੇਰੇ ਚੈਨਲ 'ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ। ਸੋ ਬਿਨਾਂ ਕਿਸੇ ਦੇਰੀ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਜੇ ਮੇਰੀ ਕਲਾਸ ਵਧੀਆ ਲੱਗੇ ਤਾਂ ਕਲਾਸ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਨੇ ਜੀ ਇਹ। ਸੋ ਫਸਟ ਕੁਐਸਚਨ ਦੇਖੋ, ਕਿੱਸਾ ਸੀਰੀ ਫਰਹਾਦ ਕਿਸ ਦੀ ਰਚਨਾ ਹੈ? ਫਸਟ ਹੈ ਜੀ ਪੀਲੂ, ਸੈਕਿੰਡ ਹੈ ਹਾਸ਼ਮ ਸ਼ਾਹ, ਥਰਡ ਹੈ ਬੁੱਲੇ ਸ਼ਾਹ, ਫੋਰਥ ਹੈ ਸ਼ਾਹ ਹੁਸੈਨ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਕਿੱਸਾ ਲਿਖਿਆ ਹੈ ਜੀ ਸੀਰੀ ਫਰਹਾਦ, ਉਹ ਕਿਹਦਾ ਲਿਖਿਆ ਜੀ, ਕਿਹਦੀ ਰਚਨਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਹਾਸ਼ਮ ਸ਼ਾਹ। ਸੈਕਿੰਡ ਆਨਸਰ ਆ ਜਾਊਗਾ, ਹਾਸ਼ਮ ਸ਼ਾਹ ਦੀ ਰਚਨਾ ਹੈ ਜੀ ਸੀਰੀ ਫਰਹਾਦ ਦੀ ਰਚਨਾ ਹਾਸ਼ਮ ਸ਼ਾਹ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਨਾਦਰ ਸ਼ਾਹ ਦੀ ਵਾਰ ਦਾ ਲੇਖਕ ਕੌਣ ਹੈ? ਫਸਟ ਹੈ ਜੀ ਸ਼ਾਹ ਮੁਹੰਮਦ, ਸੈਕਿੰਡ ਹੈ ਅਲੀ ਹੈਦਰ, ਥਰਡ ਹੈ ਸ਼ਾਹ ਹੁਸੈਨ, ਫੋਰਥ ਹੈ ਜੀ ਨਵਾਜ਼ਤ, ਸੋਰੀ ਜੀ ਨਜ਼ਾਬਤ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਨਜ਼ਾਬਤ ਜਿਹੜਾ ਆਪਣਾ ਜੀ ਰਾਈਟਰ ਹੈ ਨਾਦਰ ਸ਼ਾਹ ਦੀ ਵਾਰ ਦਾ, ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਯੁੱਗ ਬਦਲ ਗਿਆ ਨਾਵਲ ਦਾ ਲੇਖਕ ਕੌਣ ਹੈ? ਫਸਟ ਹੈ ਜੀ ਦਲੀਪ ਕੌਰ ਟਿਵਾਣਾ, ਸੈਕਿੰਡ ਹੈ ਸੋਹਣ ਸਿੰਘ ਸੀਤਲ, ਥਰਡ ਹੈ ਅੰਮ੍ਰਿਤਾ ਪ੍ਰੀਤਮ, ਫੋਰਥ ਹੈ ਨਾਨਕ ਸਿੰਘ। ਕੀ ਆਨਸਰ ਆ ਜਾਊਗਾ ਜੀ? ਕਿਹਨੇ ਲਿਖਿਆ ਯੁੱਗ ਬਦਲ ਗਿਆ ਨਾਵਲ ਹੈ ਜਿਹੜਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਸੋਹਣ ਸਿੰਘ ਸੀਤਲ ਦਾ ਲਿਖਿਆ ਹੋਇਆ ਯੁੱਗ ਬਦਲ ਗਿਆ ਨਾਵਲ। ਨੈਕਸਟ ਕੁਐਸਚਨ ਦੇਖੋ ਜੀ, ਵਗਦੇ ਪਾਣੀ ਸਾਹਿਤ ਦਾ ਕਿਹੜਾ ਰੂਪ ਹੈ? ਫਸਟ ਹੈ ਜੀ ਕਹਾਣੀ, ਸੈਕਿੰਡ ਹੈ ਨਿਬੰਧ, ਥਰਡ ਹੈ ਨਾਵਲ, ਫੋਰਥ ਹੈ ਕਵਿਤਾ। ਕੀ ਆਨਸਰ ਆ ਜਾਊਗਾ ਜੀ? ਵਗਦੇ ਪਾਣੀ ਜਿਹੜਾ ਉਹ ਸਾਹਿਤ ਦਾ ਕਿਹੜਾ ਰੂਪ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਕਵਿਤਾ। ਵਗਦੇ ਪਾਣੀ ਸਾਹਿਤ ਦਾ ਜੀ ਇੱਕ ਰੂਪ ਹੈ ਜਿਹੜਾ ਕਵਿਤਾ ਹੈ, ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਬਰਫ਼ ਦੀ ਅੱਗ ਨਾਵਲ ਦਾ ਲੇਖਕ ਕੌਣ ਹੈ? ਫਸਟ ਹੈ ਜੀ ਸੰਤ ਸਿੰਘ ਸੇਖੋਂ, ਸੈਕਿੰਡ ਹੈ ਨਾਨਕ ਸਿੰਘ, ਥਰਡ ਹੈ ਜਸਵੰਤ ਸਿੰਘ ਕੰਬਲ, ਫੋਰਥ ਹੈ ਸੰਤੋਖ ਸਿੰਘ ਧੀਰ। ਕੀ ਆਨਸਰ ਆ ਜਾਊਗਾ ਜੀ? ਬਰਫ਼ ਦੀ ਅੱਗ ਨਾਵਲ ਦਾ ਲੇਖਕ ਕੌਣ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਜਸਵੰਤ ਸਿੰਘ ਕੰਬਲ। ਉਹਨਾਂ ਨੇ ਲਿਖਿਆ ਹੋਇਆ ਹੈ ਬਰਫ਼ ਦੀ ਅੱਗ ਨਾਵਲ ਹੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਵਗਦੇ ਪਾਣੀ ਦਾ ਲੇਖਕ ਕੌਣ ਹੈ? ਫਸਟ ਹੈ ਜੀ ਦੀਵਾਨ ਸਿੰਘ ਕਾਲੇ ਪਾਣੀ, ਸੈਕਿੰਡ ਹੈ ਪਾਸ਼, ਥਰਡ ਹੈ ਧਨੀ ਰਾਮ ਚੈਤਰਿਕ, ਫੋਰ ਹੈ ਅੰਮ੍ਰਿਤਾ ਪ੍ਰੀਤਮ। ਕੀ ਆਨਸਰ ਆ ਜਾਊਗਾ ਜੀ? ਵਗਦੇ ਪਾਣੀ ਦਾ ਲੇਖਕ ਕੌਣ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਦੀਵਾਨ ਸਿੰਘ ਕਾਲੇ ਪਾਣੀ। ਵਗਦੇ ਪਾਣੀ ਆਪਾਂ ਇਹ ਲਿਖਿਆ ਹੋਇਆ ਲੇਖਕ ਹੈ ਇਹਦਾ ਦੀਵਾਨ ਸਿੰਘ ਕਾਲੇ ਪਾਣੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਲਾਜਵੰਤੀ ਨਾਮਕ ਕਵਿਤਾ ਦਾ ਕਰਤਾ ਕੌਣ ਹੈ? ਫਸਟ ਹੈ ਜੀ ਭਾਈ ਵੀਰ ਸਿੰਘ, ਸੈਕਿੰਡ ਹੈ ਸੰਤੋਖ ਸਿੰਘ ਧੀਰ, ਥਰਡ ਹੈ ਸ਼ਿਵ ਕੁਮਾਰ ਬਟਾਲਵੀ, ਫੋਰਥ ਹੈ ਨਾਨਕ ਸਿੰਘ। ਕੀ ਆਨਸਰ ਆ ਜਾਊਗਾ ਜੀ? ਲਾਜਵੰਤੀ ਨਾਮਕ ਕਵਿਤਾ ਦਾ ਕਰਤਾ ਕੌਣ ਹੈ ਜਾਂ ਲੇਖਕ ਕੌਣ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ ਸ਼ਿਵ ਕੁਮਾਰ ਬਟਾਲਵੀ। ਸ਼ਿਵ ਕੁਮਾਰ ਬਟਾਲਵੀ ਦੀ ਲਿਖੀ ਹੋਈ ਹੈ ਕਵਿਤਾ ਲਾਜਵੰਤੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜ ਪਾਣੀ ਦਾ ਰਚਨਕਾਰ ਕੌਣ ਹੈ? ਫਸਟ ਹੈ ਜੀ ਪ੍ਰੋਫੈਸਰ ਮੋਹਨ ਸਿੰਘ, ਸੈਕਿੰਡ ਹੈ ਧਨੀ ਰਾਮ ਚੈਤਰਿਕ, ਥਰਡ ਹੈ ਬਲਵੰਤ ਗਾਰਗੀ, ਫੋਰਥ ਹੈ ਅੰਮ੍ਰਿਤਾ ਪ੍ਰੀਤਮ। ਕਿਹਦਾ ਲਿਖਿਆ ਹੈ ਪੰਜ ਪਾਣੀ ਦਾ ਰਚਨਕਾਰੀ ਜਾਂ ਲੇਖਕ ਕੌਣ ਉਹਦੇ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਪ੍ਰੋਫੈਸਰ ਮੋਹਨ ਸਿੰਘ ਦੇ ਲਿਖਿਆ ਹੋਇਆ ਜੀ, ਰਚਨਾਕਾਰ ਨੇ ਇਹਨਾਂ ਦੇ ਪੰਜ ਪਾਣੀ ਦੇ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਮਿਰਜ਼ਾ ਸਾਹਿਬਾ ਕਥਾ ਦਾ ਸੰਬੰਧ ਕਿਹੜੇ ਇਲਾਕੇ ਨਾਲ ਸੀ? ਫਸਟ ਹੈ ਜੀ ਸਿੰਧ, ਸੈਕਿੰਡ ਹੈ ਗੁਜਰਾਤ, ਥਰਡ ਹੈ ਝੰਗ, ਫੋਰਥ ਹੈ ਜੀ ਸਿਆਲਕੋਟ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਸਾਹਿਬਾ ਮਿਰਜ਼ਾ ਜੀ, ਉਹ ਜਿਹੜੀ ਕਥਾ ਹੈ ਆਪਣੀ, ਉਹਦਾ ਸੰਬੰਧ ਕਿਹੜੇ ਇਲਾਕੇ ਨਾਲ ਸੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ ਝੰਗ। ਝੰਗ ਨਾਲ ਸੰਬੰਧ ਹੈ ਜੀ ਮਿਰਜ਼ਾ ਸਾਹਿਬਾ ਦਾ। ਜਿਹੜੀ ਆਪਣੀ ਕਥਾ ਹੈ, ਉਹਦਾ ਸੰਬੰਧ ਕਿਹਦੇ ਨਾਲ? ਝੰਗ ਨਾਲ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਸੋਹਣੀ ਮਹੀਵਾਲ ਦਾ ਕਿੱਸਾ ਲਿਖਣ ਵਾਲਾ ਪਹਿਲਾ ਰਚਨਾਕਾਰ ਕੌਣ ਸੀ? ਫਸਟ ਹੈ ਜੀ ਫਜ਼ਲ ਸ਼ਾਹ, ਸੈਕਿੰਡ ਹੈ ਪੀਲੂ, ਥਰਡ ਹੈ ਵਾਰਿਸ ਸ਼ਾਹ, ਫੋਰਥ ਹੈ ਜੀ ਹਾਸ਼ਮ ਸ਼ਾਹ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਸੋਹਣੀ ਮਹੀਵਾਲ ਦਾ ਕਿੱਸਾ ਲਿਖਣ ਦਾ ਪਹਿਲਾ ਰਚਨਕਾਰ ਕੌਣ ਹੋਏ ਨੇ ਜਾਂ ਸੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਹਾਸ਼ਮ ਸ਼ਾਹ। ਸਭ ਤੋਂ ਪਹਿਲਾਂ ਹਾਸ਼ਮ ਸ਼ਾਹ ਨੇ ਜਿਹੜਾ ਸੋਹਣੀ ਮਹੀਵਾਲ ਦਾ ਕਿੱਸਾ ਕੀ ਹੈ ਲਿਖਣ ਵਾਲੇ ਸੀ ਜੀ, ਰਚਨਾਕਾਰ ਸੀਗੇ ਹਾਸ਼ਮ ਸ਼ਾਹ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸ਼ੋਭਾ ਸਿੰਘ ਦਾ ਸੰਬੰਧ ਕਿਹੜੇ ਖੇਤਰ ਨਾਲ ਸੀ? ਫਸਟ ਹੈ ਜੀ ਸਾਹਿਤਕਾਰ, ਸੈਕਿੰਡ ਹੈ ਚਿੱਤਰਕਾਰੀ, ਥਰਡ ਹੈ ਫਿਲਮ ਉਦਯੋਗ, ਫੋਰਥ ਹੈ ਰਾਜਨੀਤਿਕ। ਕੀ ਆਨਸਰ ਆ ਜਾਊਗਾ ਜੀ? ਸ਼ੋਭਾ ਸਿੰਘ ਹੋਏ ਨੇ ਜੀ, ਉਹਨਾਂ ਦਾ ਸੰਬੰਧ ਕਿਹੜੇ ਖੇਤਰ ਨਾਲ ਸੀ? ਤਾਂ ਇਹਦਾ ਆਨਸਰ ਆ ਜਾਊਗਾ ਚਿੱਤਰਕਾਰੀ। ਬਹੁਤ ਹੀ ਫੇਮਸ ਕੀ ਹੈ ਜਿਹੜਾ ਸ਼ੋਭਾ ਸਿੰਘ ਦਾ ਸੰਬੰਧ ਕੀ ਸੀ? ਚਿੱਤਰਕਾਰੀ ਨਾਲ ਸੀ। ਉਹ ਬਹੁਤ ਹੀ ਜ਼ਿਆਦਾ ਮਤਲਬ ਪਹਿਚਾਣੇ ਗਏ ਨੇ ਚਿੱਤਰਕਾਰੀ ਦੇ ਪੱਖੋਂ ਜਾਂ ਕਿੱਤੇ ਵਜੋਂ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸ਼ਹਿਜ਼ਾਦਾ ਇੱਜ਼ਤ ਬੇਗ ਕਿਸ ਪ੍ਰੇਮੀ ਦਾ ਨਾਮ ਸੀ? ਫਸਟ ਹੈ ਜੀ ਰਾਂਝਾ, ਸੈਕਿੰਡ ਹੈ ਮਿਰਜ਼ਾ, ਥਰਡ ਹੈ ਮਾਹੀਵਾਲ, ਫੋਰਥ ਹੈ ਪੰਨੂ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਸ਼ਹਿਜ਼ਾਦਾ ਇੱਜ਼ਤ ਬੇਗ ਕਿਸ ਪ੍ਰੇਮੀ ਦਾ ਨਾਮ ਕਿਹਾ ਗਿਆ ਜਾਂ ਜਾਣਿਆ ਜਾਂਦਾ ਉਸ ਨਾਮ ਨਾਲ ਹੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਮਹੀਵਾਲ। ਮਹੀਵਾਲ ਨੂੰ ਸ਼ਹਿਜ਼ਾਦਾ ਇੱਜ਼ਤ ਬੇਗ ਪ੍ਰੇਮੀ ਨਾਲ ਕੀ ਜਾਣਿਆ ਜਾਂਦਾ ਹੈਗਾ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਹੀਰ ਅਤੇ ਰਾਂਝੇ ਦੀ ਮਜ਼ਾਰ ਕਿੱਥੇ ਸਥਿਤ ਹੈ? ਵੀ ਜਿਹੜੇ ਆਪਣੇ ਹੀਰ ਅਤੇ ਰਾਂਝੇ ਦੀ ਮਜ਼ਾਰ ਹੈ ਜੀ ਜਾਂ ਉਹਨਾਂ ਦੀ ਕਬਰ ਕਿੱਥੇ ਸਥਿਤ ਹੈ? ਫਸਟ ਹੈ ਮੁਲਤਾਨ, ਸੈਕਿੰਡ ਹੈ ਸਿੰਧ, ਥਰਡ ਹੈ ਸਿਆਲਕੋਟ, ਫੋਰਥ ਹੈ ਝੰਗ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਝੰਗ। ਝੰਗ ਵਿੱਚ ਕੀ ਹੈ ਜਿਹੜੀ ਹੀਰ ਤੇ ਰਾਂਝੇ ਦੀ ਮਜ਼ਾਰ ਸਥਿਤ ਹੈ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੋਹਣੀ ਮਹੀਵਾਲ ਦਾ ਸੰਬੰਧ ਕਿਹੜੇ ਦਰਿਆ ਨਾਲ ਸੀ? ਸੋਹਣੀ ਮਹੀਵਾਲ ਹੋਏ ਨੇ ਜੀ, ਉਹਨਾਂ ਦਾ ਸੰਬੰਧ ਕਿਹੜੇ ਦਰਿਆ ਨਾਲ ਹੈ? ਫਸਟ ਹੈ ਜੀ ਜੇਲਮ, ਸੈਕਿੰਡ ਹੈ ਚਿਨਾਬ, ਥਰਡ ਹੈ ਸਿੰਧ, ਫੋਰਥ ਹੈ ਰਾਵੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਚਿਨਾਬ। ਚਿਨਾਬ ਨਾਲ ਕੀ ਹੈ ਸੋਹਣੀ ਮਹੀਵਾਲ ਦਾ ਸੰਬੰਧ ਹੈ ਜੀ। ਦਰਿਆ ਹੈਗਾ ਜੀ ਚਿਨਾਬ। ਸੈਕਿੰਡ ਆਨਸਰ ਆ ਜਾਊਗਾ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਕੱਚੇ ਘੜੇ ਦੀ ਘਟਨਾ ਕਿਸ ਪ੍ਰੇਮੀ ਜੋੜੇ ਨਾਲ ਸੰਬੰਧਿਤ ਹੈ? ਫਸਟ ਹੈ ਸੱਸੀ ਪੰਨੂ, ਸੈਕਿੰਡ ਹੈ ਸੋਹਣੀ ਮਹੀਵਾਲ, ਥਰਡ ਹੈ ਲੈਲਾ ਮਜਨੂ, ਫੋਰਥ ਹੈ ਸੀਰੀ ਫਰਿਹਾਦ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਕੱਚੇ ਘੜੇ ਦੀ ਘਟਨਾ ਹੋਈ ਹੈ ਜੀ, ਕਿਸ ਪ੍ਰੇਮੀ ਨਾਲ ਉਹਦਾ ਸੰਬੰਧ ਹੈ, ਜੇ ਪ੍ਰੇਮੀ ਜੋੜੇ ਨਾਲ ਸੰਬੰਧ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੋਹਣੀ ਮਹੀਵਾਲ। ਸੋਹਣੀ ਮਹੀਵਾਲ ਦਾ ਸੰਬੰਧ ਕੀ ਹੈਗਾ? ਕੱਚੇ ਘੜੇ ਦੀ ਜਿਹੜੀ ਕਹਾਣੀ ਹੈ ਜਾਂ ਆਪਣੀ ਪ੍ਰੇਮ ਕਥਾ ਹੈ ਜੀ, ਉਹਦੇ ਨਾਲ ਸੰਬੰਧ ਹੈ। ਸੈਕਿੰਡ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੇ ਅੱਜ ਦੇ TOP MCQ. ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਉੱਤੇ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਸੋ ਜੇ ਤੁਹਾਡੀ ਕੋਈ ਕੁਆਰੀ ਹੋਵੇ ਜਾਂ ਕੁਝ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।